ਆਪਾਂ ਗਏ ਹੋਏ ਆ ਭੀਖੀ, ਭੀਖੀ ਸ਼ਹਿਰ ਗਏ ਹੋਏ ਆ।
ਉਹ ਯਾਰ ਜੇ ਮੇਰੇ ਕੋਲ ਹੁੰਦੀ, ਮੈਂ ਹਜਾ ਬੰਦਾ ਰੱਖਣਾ ਹੈ ਹੀ ਨਹੀਂ।
ਇੱਕ ਤਾਂ ਬਾਹਰਲੇ ਘਰ ਜਿਹੜਾ ਸਪੀਕਰ ਸੀ ਉਹ ਨਹੀਂ ਚੱਲਦਾ ਸੀ, ਉਹ ਲੈਤਾ ਆਪਾਂ ਨਵਾਂ ਲੈਂਦੇ ਹਾਂ।
ਘਰੇ ਪੁੱਤ।
ਦੇਖ ਲਈ ਮੇਰਾ ਆਪਣੀ ਮਰਜ਼ੀ
ਦੇਖਦੇ ਹਾਂ ਜੁਲਟ ਹੀ ਲੈ ਲੈਂਦੇ, ਜੁਲਟ ਲਾ ਦਾਂਗੇ, ਨਹੀਂ ਬਕਸ ਲਵਾਂਗੇ।
ਆਈ ਕਿੱਥੇ ਹੈ?
ਤੇ ਨਾਲੇ ਆਪਾਂ ਡਿਸਟ੍ਰੀਬੀ ਦਾ ਇੱਕ ਨਿਊ ਬਾਕਸ ਲੈਣ ਗਿਆ, ਜਿਹੜਾ ਡਿਸਟ੍ਰੀਬੀ ਬਾਕਸ ਸੀ ਉਹ ਖਰਾਬ ਹੋ ਗਿਆ ਸੀ।
ਸਾਢੇ ਚਾਰ ਸੀ।
ਤੇ ਨਾਲ ਮੇਰੇ ਚਾਚਾ ਆਪਣਾ ਜੈਬ ਸਿੰਘ ਪੰਚ। ਕਿਵੇਂ ਚਾਚਾ,
ਆ ਮੋਬਾਈਲ ਨੰਬਰ ਵੀ ਲਿਖ ਲਈ।
ਛੋਟੀ ਲੈ ਗਏ ਸੀ
ਠੀਕ ਹੈ? ਕਿਵੇਂ ਗੱਡੀ?
ਜਮਾ।
ਤੇ ਤੁਹਾਨੂੰ ਮਿਲਦੇ ਆ ਭੀਖੀ ਬਾਜ਼ਾਰ 'ਚ, ਦਿਖਾਉਣਾ ਕਿਹੜੀ ਸੀ। ਬਣੇ ਰਹੋ ਬਲੌਗ ਨਾਲ।
ਸ਼ੀਵਾ ਕਿਹੜਾ ਜੀ?
ਆਓ ਜਿਹੜਾ ਸਪੀਕਰ ਲੈਤਾ ਉਹ ਦਿਖਾਉਣਾ।
ਆ ਨੰਬਰ ਵੀ ਲਿਖ ਲਿਆ।
ਦੇਖਦੇ ਨਹੀਂ ਜਾਂ ਇਹਨਾਂ ਚੋਂ ਆਹ ਜੁਲਟ ਲਈਏ ਜਾਂ ਡੀਜੇ ਸਪੀਕਰ ਲਈਏ। ਇਹ ਚਲਾ ਚਲਾ ਦਿਖਾਉਂਦੇ ਨੇ, ਜਿਹੜਾ ਫਿੱਟ ਲੈਤਾ ਉਹ ਲਵਾਂਗੇ। ਇਹ ਹੈ ਭੀਖੀ ਭੂਸ਼ਣ ਦੀ ਮਸ਼ਹੂਰ ਦੁਕਾਨ, ਇਹਦੀ ਕੰਮ ਕਰਾਉਣੇ ਸਾਰਾ, ਬੈਟਰੀਆਂ ਬੂਟਰੀਆਂ ਇੱਥੋਂ ਹੀ ਲੈਂਦੇ ਆਪਾਂ ਏ ਟੂ ਜ਼ੈਡ ਚੀਜ਼।
ਇਹ ਤਾਂ ਵਿਚਾਰਾ ਮੇਰੇ ਨਾਲ ਮਾਸੀ ਦਾ ਨਹੀਂ ਹੁੰਦਾ।
ਤੇ ਇਹ ਆਪਣਾ ਭਾਈ ਆ ਛੋਟਾ, ਆਹ ਚਲਾ ਕੇ ਦਿਖਾਊਗਾ ਵੀ ਆਪਾਂ ਜੁਲਟ ਲਈਏ ਜਾਂ ਡੀਜੇ ਵਾਲਾ ਲਈਏ, ਚਲਾ ਕੇ ਦਿਖਾਊ, ਫਿਰ ਆਪਾਂ ਬਾਹਰਲੇ ਘਰ ਲਾਇਆ ਕਰਾਂਗੇ।
ਸਮਝ ਨਹੀਂ ਰਿਹਾ।
ਡੇਲੀ ਦੇਖ ਰਹੇ ਹੋ ਤੁਸੀਂ। ਚ- ਚਲਾ ਦੋ ਉਧਰ ਲਾ ਕੇ ਦਿਖਾ ਰਹੇ, ਹੋਰ ਆਹ ਲਾ ਕੇ ਦਿਖਾ ਰਹੇ, ਨਾਲੇ ਉਹ ਦੋਨੇ ਲਾ ਕੇ ਦਿਖਾ, ਨਾਲੇ ਜੁਲਟ ਲਾ ਕੇ ਦਿਖਾ ਰਹੇ।
ਨਾ ਜੀ। ਕੀ
ਜਿਹੜੀ ਸੈਟਿੰਗ ਹੋਈ ਲੈ ਲਾਂਗੇ। ਜਿੰਦਲ ਸਾਹਿਬ ਕਿਵੇਂ ਫਿਰ? ਉਹ ਦੀਪਕ ਠੀਕ ਆ, ਚੜ੍ਹਦੀ ਕਲਾ।
ਹਾਂਜੀ। ਅੱਛਾ, ਠੀਕ ਬੋਲਦੇ ਹੋ।
ਲੈ ਇੱਕ ਤਾਂ ਆਹ ਬਾਕਸ ਆ ਜੀ, ਹੁਣ ਇਹ ਲਾ ਕੇ ਦਿਖਾਊਗਾ ਜੁਲਟ ਆਪਾਂ ਨੂੰ।
ਚਾਰ ਮੈਂ ਮੋਬਾਈਲ ਵਾਲਾ ਜ਼ਿਆਦਾ ਚਲਾਉਣਾ ਬਾਈ, ਮੈਂ ਤਾਂ ਕੋਈ ਚੱਕਰ ਨਹੀਂ ਤੇ
ਜੁਲਟ ਲਈਏ ਕਿ ਆਪਾਂ ਆਹ ਡੀਜੇ ਵਾਲਾ ਬਾਕਸ ਲਈਏ? ਇਹਦੀ ਆਵਾਜ਼ ਵੀ ਬਹੁਤ ਵਧੀਆ।
ਚੈੱਕ ਕਰਨੀ ਪੈਸਾ।
ਤੇ ਹੁਣ ਇੱਕ ਉਹ ਲਾ ਕੇ ਦੇਖਦੇ ਆਪਾਂ, ਜਾਂ ਬਾਲਟੀ ਲੈ ਲੈਂਦੇ ਆਪਾਂ।
ਹੈ ਵੀਰੇ, ਆਪਣੇ ਮੋਬਾਈਲ ਵਾਲਾ ਜ਼ਿਆਦਾ ਚਲਾ, ਕੋਈ ਚੱਕਰ ਨਹੀਂ।
ਤੇ ਇਹਦੇ ਮਗਰ ਲੱਗੀ ਹੋਈ ਹੈਗੀ ਵਧੀਆ।
ਹਾਂ, ਕੋਈ ਚੱਕਰ ਨਹੀਂ ਵੀਰੇ, ਆ ਮਾਰ ਲਈ ਆਪਾਂ।
ਆ ਜਿਹੜੀ ਮਗਰ ਬਾਲਟੀ ਲਈ ਲੱਗੀ ਹੋਈ, ਇਹਨੂੰ ਕੀ ਕਹਿੰਦੇ ਨੇ ਆਪਾਂ?
ਇਹਨੂੰ ਯੂਨਿਟ ਯੂਨਿਟੀ।
ਜੁੰਟ। ਕਾਲੇ ਦੀ ਦੁਕਾਨ ਤੇ। ਕਿਉਂ ਕਾਲੇ, ਇੱਧਰ ਜਾ ਕੇ ਠੀਕ ਹੈ।
ਹਾਂਜੀ।
ਆ ਲਓ ਜੀ।
ਤੇ ਕਾਲੇ ਤੋਂ ਲੈਣੇ ਆਪਾਂ ਦੁਸਹਿਰੇ ਵਾਸਤੇ ਕੁੜਤਾ ਪਜਾਮਾ ਜੀ।
ਆ ਫੜਵਾ ਜੀ।
ਕਾਲੇ ਵਧੀਆ ਦੇ।
ਕਾਲੇ ਨੇ ਗਿੱਦੜਬਾਹੀ ਦੇਖੀ, ਆਪਣੀ ਭੈਣ ਸੀ ਜੀ, ਭੈਣ ਦੀ ਵੀਡੀਓ ਬਣਾਈ ਸੀ ਜੀ।
ਹਾਂ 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 ਠੀਕ ਹੈ। ਤੇ ਇਹ ਨਾ ਚਿੱਟਾ ਕੁੜਤਾ ਪਜਾਮਾ ਦੇਖਦਾ ਜੀ ਇਹਨਾਂ ਚੋਂ ਕਿਹੜੇ ਨਾਲ ਜਚੂ ਹਨਾ।
ਇਹਦੇ ਨਾਲ ਨਾ ਵੀਰੇ ਚਿੱਟੇ ਪਜਾਮੇ ਚੱਲਦੇ ਨੇ।
ਚਿੱਟਾ ਕਿ ਕਰੀਮ ਕਾਲੇ?
ਕਰੀਮ ਕੋਈ ਲਵਾ ਲਓ ਜੀ।
ਕਰੀਮ ਲਾ ਰਿਹਾ ਚਾਚਾ, ਕਹਿੰਦਾ ਕਰੀਮ ਲੈਣਾ। ਆਹ ਤਾਂ ਮੈਂ ਪਾਈ ਜਾਂਦਾ, ਲੈ ਗਿਆ ਸੀ।
ਪੈਂਟ ਕਹੀ ਇਹਦੇ
ਬਹੁਤ ਸੋਹਣਾ ਗਾ ਕੱਪੜਾ, ਬਹੁਤ ਵਧੀਆ ਗਾ, ਬਹੁਤ ਸਿਰੇ ਦਾ ਕੱਪੜਾ ਗਾ।
ਲੈ ਜਾਣਗੇ ਕਾਹਨੂੰ ਮੱਥਾ ਮਾਰੀ ਜਾਂਦੇ ਆ, ਉੱਧਰ ਖੜੀ ਹੋ ਕੇ ਉੱਧਰ ਉੱਥੇ ਲੈ ਜਾ।
ਇਹ ਹੈ ਜੀ ਕਾਲਾ ਸੇਠ ਸਾਡਾ, ਬਹੁਤ ਸਾਲਾਂ ਤੋਂ ਇਸੇ ਕੋਲ ਹੀ ਆਉਂਦੇ ਆ। ਜਦੋਂ ਭੀਖੀ ਧਨੌਲਾ ਰੋਡ ਤੇ ਦੁਕਾਨ ਹੈ। ਕੀ ਨਾਂ ਦਾ ਕਾਲਾ ਦੁਕਾਨ ਆਪਣੀ?
ਪਨੀਤ ਕਲਾ ਦਾ ਜੀ।
ਪਨੀਤ ਕਲਾਥ ਹਾਊਸ। ਇਹ ਕਾਲਾ ਕਾਲਾ ਊਂ ਨਾਂ ਕਾਲਾ ਕਹਿੰਦੇ ਆ ਬਾਈ ਆਪਾਂ ਪਿਆਰ ਨਾਲ। ਜ਼ਰੂਰ ਇਹਨਾਂ ਕੋਲੇ ਆਇਓ, ਧਨੌਲਾ ਭੀਖੀ ਰੋਡ ਤੇ, ਜਦੋਂ ਆਪਾਂ ਮਤਲਬ ਕਿ ਮੇਨ ਚੌਂਕ ਤੋਂ ਧਨੌਲਾ ਨੂੰ ਆਉਂਦੇ ਆ, ਜਿਹੜੀ ਸੜਕ ਆ ਗਈ, ਤੇ ਬਾਜ਼ਾਰ ਦੇ ਵਿੱਚ
ਲਓ, ਲਾ ਬੇਬੇ ਚੱਲ।
ਇੱਕ ਹੋਰ ਨਹੀਂ ਯਾਰ ਕੋਈ ਕਰੀਮ ਪਜਾਮੇ ਵਾਲਾ ਦੁਕਾਨ
ਦੁਕਾਨ ਆ ਗਈ ਪਨੀਤ ਕਲਾਥ ਹਾਊਸ।
ਥੱਲੇ ਪਏ ਨੇ।
ਚਾਚਾ ਵੀ ਸ਼ੌਂਕੀ ਆ, ਕਹਿੰਦਾ ਵਧੀਆ ਕੁੜਤਾ ਪਜਾਮਾ ਦਵਾ ਕੇ ਲਿਜਾਣਾ ਤੈਨੂੰ। ਤੇ ਆਪਾਂ ਪਾਉਣਾ ਬਾਈ ਦੁਸਹਿਰੇ ਤੇ। ਕਾਲਾ ਕਹਿੰਦਾ ਪੂਰਾ ਵਧੀਆ ਕੱਢ ਕੇ ਦਿਓ ਮੈਨੂੰ। ਆਹ ਤਾਂ ਆਪਣੇ ਰੋਜ਼ ਪਾਇਆ ਹੁੰਦਾ, ਤੁਸੀਂ ਦੇਖ ਰਹੇ ਹੋ।
ਆ ਲੈ ਤਾਂ।
ਇਹਦੇ ਨਾਲ ਦੇ ਤਿੰਨ ਕਲਰ ਥੱਲੇ ਵੀ ਪਏ ਨੇ ਵੀਰੇ, ਇੱਕ ਤਾਂ ਉਹ ਪਿਆ।
ਠੀਕ ਹੈ ਬਾਈ।
ਦੇਖੀ।
ਹਾਂ ਹਾਂ, ਚੀਜ਼ ਆ, ਕੱਪੜਾ ਵੀ ਵਧੀਆ। ਕਾਲੇ ਚੜੇ ਨਾ, ਪ੍ਰੈਸ ਕਰਨ ਦੀ ਵੀ ਲੋੜ ਪੈਂਦੀ ਤੇ ਨਾ।
ਨਾ ਨਾ, ਉਹ ਨਹੀਂ ਵੀਰੇ, ਇਹਦਾ ਤੈਨੂੰ ਯਾਰ ਤੂੰ ਐ ਭੁੱਲ ਜਾਏਗਾ ਵੀ ਬਲ ਕੀ ਹੁੰਦਾ।
ਆ ਸੀ
ਬਾਲੀ ਭੁੱਲ ਜਾਏਗਾ ਵੀ ਤੂੰ, ਬਾਲੀ ਨਹੀਂ ਪੈਂਦੀ। ਆ ਲੈ, ਦੇਖਿਓ ਜੀ।
ਹਾਂ,
ਆ ਲੈ, ਚੱਕ ਦੇਖ ਲਿਓ ਜੀ, ਮੈਨੂੰ ਫੜਾਓ ਕਿਹੜਾ ਕੱਪੜਾ।
ਪਜਾਮਾ ਕਿਹੜਾ ਲੱਗੂ ਨਾਲ ਚਿੱਟਾ ਜੀ?
ਇਹਨਾਂ ਚਿੱਟਾ ਲਾਵਾਂਗੇ ਬਾਪੂ। ਆ ਨੀਲਾ ਸਾਢੇ ਚਾਰ ਮੀਟਰ ਕਰਦੀ ਵਧੀਆ ਟੌੜਾ ਆਪਣਾ।
ਅੱਛਾ ਜੀ, ਆਹੀ ਰੰਗ ਠੀਕ ਹੈ ਵੀਰੇ ਤੇਰੇ ਵਾਸਤੇ?
ਹਾਂ ਹਾਂ, ਮਤਲਬ ਕਿ ਉਹ ਕਰਦੀ ਪਿਓਰ ਕਾਲੀ ਵਾਲਾ, ਪ੍ਰਾਊਡ ਟੂ ਬੀ ਕਾਲੀ।
ਠੀਕ ਹੈ।
ਦੇਖ ਜਾ ਕਿਹੜਾ ਲਈਏ ਚ। ਹੂੰ, ਆ ਵੀ ਸੋਹਣਾ ਹੈ ਨਾ?
ਹੂੰ, ਇਹ ਵੀ ਸੋਹਣਾ, ਇਹਦੇ ਨਾਲ ਵੀ ਕਰੀਮ ਲੱਗੂਗਾ ਜੀ ਤਾਂ।
ਹੈ, ਆ ਵੀ ਸੋਹਣਾ ਯਾਰ। ਆਪਣਾ ਕਿਹੜਾ ਰੰਗ ਕਾਲਾ ਗਾ ਨਾ, ਕਾਲੇ ਬੰਦਿਆਂ ਦਾ ਹੋ ਜਾਣਾ।
ਹੂੰ ਹੂੰ। ਡਾਈ ਹੋਊਗੀ ਜੀ, ਡਾਈ ਵਾਲੀ।
ਰੰਗ ਤਾਂ ਸਾਰੀ ਠੀਕ ਨੇ, ਤਿੰਨੇ ਸੋਹਣੇ ਨੇ ਰੰਗ ਤਾਂ,
ਆ ਵੀ ਸੋਹਣਾ ਯਾਰ ਜਾਵਾ।
ਹੂੰ ਹੂੰ, ਇਹਦੇ ਨਾਲ ਵੀ ਕਰੀਮ ਚੱਲੂ।
ਤਿੰਨੇ ਚਾਰੇ ਸੋਹਣੇ ਨੇ।
ਹੂੰ,
ਰੇਟ ਇੱਕੋ ਹੀ ਹੋਊ ਜੀ ਇਹਨਾਂ ਦਾ, ਤਿੰਨਾਂ ਦਾ?
ਕਿਹੜਾ ਜੀ? ਹਾਂਜੀ, ਇਹਦਾ ਡਿਜ਼ਾਈਨ ਦਾ ਹੀ ਫਰਕ ਹੈ ਜੀ ਇਕੱਲਾ, ਰੰਗ ਦਾ ਹੀ ਫਰਕ ਹੈ ਇਕੱਲਾ।
ਅੱਛਾ ਅੱਛਾ।
ਪਰ ਇੱਕ ਢਾਈ ਮੀਟਰ ਇਹਦੇ ਨਾਲ
ਕਿਹਦੇ ਨਾਲ ਦਾ ਬੇਬੇ?
ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਟਾਈਮ ਹੋ ਗਿਆ, ਟਾਈਮ ਤਾਂ ਮੈਨੂੰ ਲੱਗਦਾ ਚਾਰ ਵੱਜ ਗਏ। ਤੇ ਨੀਤੂ ਦੇ ਡੈਡੀ ਗਏ ਸੀਗੇ ਅੱਜ ਭੀਖੀ ਸ਼ਹਿਰ, ਤੇ ਉੱਥੋਂ ਮਤਲਬ ਕਿ ਲੈ ਕੇ ਆਏ ਆ ਕੁਛ ਦੁਸਹਿਰੇ ਵਾਸਤੇ ਚੀਜ਼ਾਂ ਤੇ ਬਾਕੀ ਹੋਰ ਛੋਟਾ ਮੋਟਾ ਛੋਟਾ ਮੋਟਾ ਸਮਾਨ ਤੁਹਾਨੂੰ ਦਿਖਾਉਂਦੇ ਆ।
ਅੱਜ ਕੱਖ ਵੀ ਲੇਟ ਹੋ ਗਏ, ਸਾਰਾ ਦਿਨ ਹੀ ਫੁੱਟ ਗਿਆ। ਦੀਵਾਲੀ ਦੇ ਤਿਉਹਾਰ ਦਾ ਸਮਾਨ ਅੱਜ ਹੀ ਲਿਆ।
ਤੇ ਇੱਕ ਤਾਂ ਇਹ ਆਪਣੇ ਵਾਸਤੇ ਕੁੜਤਾ ਪਜਾਮਾ ਲੈ ਕੇ ਆਏ ਹੈਗੇ, ਇਹਦੇ ਨਾਲ ਹੈਗਾ ਚਿੱਟਾ ਪਜਾਮਾ। ਦੁਸਹਿਰੇ ਨੂੰ ਵੀ ਸਮਾ ਕੇ ਆਪਾਂ ਰੋਟੀ ਖਵਾ ਕੇ ਦਿੰਦੇ ਹੁੰਦੇ ਹੈਗੇ, ਤੇ ਫਿਰ ਉਹ ਕਈ ਵਾਰੀ ਹਨਾ ਬਣਾਉਂਦੇ ਨਹੀਂਗੇ ਟੇਲਰ, ਤਾਂ ਕਰਕੇ।
ਦਿਨ ਵੀ ਥੋੜੀ ਰਹਿ ਗਏ ਹੁਣ, ਦਸ ਬਾਰਾਂ ਦਿਨ ਰਹਿ ਗਏ।
ਹਾਂ, ਦੋ ਤਰੀਕ ਦਾ ਹੈਗਾ, ਤੇ ਤਾਂ ਕਰਕੇ ਆਪਾਂ ਇਹ ਵੀ ਅੱਜ ਹੀ ਲੈਂਦੇ ਗਏ ਸੀਗੇ, ਤੇ ਫਿਰ ਇਹ ਸਮਾ ਸਿਉਣ ਦੇ ਦੇਣਗੇ ਕੱਲ ਨੂੰ।
ਮੰਮੀ ਕਹਿੰਦੇ ਲੈ ਕੇ ਆਇਆ ਜੀ। ਕੱਪੜਾ ਬਹੁਤ ਸੋਹਣਾ, ਕੱਪੜਾ ਦਿਖਾ।
ਹਾਂ, ਬਹੁਤ ਸੋਹਣਾ ਸੂਟ ਦੇਖੋ ਜੀ, ਇਸ ਤਰ੍ਹਾਂ ਪਜਾਮਾ ਬੁੜੀਆਂ ਵਾਂਗੂ ਮੈਚਿੰਗ ਹੀ ਆਉਣ ਲੱਗ ਗਈ ਬੰਦਿਆਂ ਦੇ ਵੀ।
ਉਹ ਮੈਂ ਸੋਹਣਾ ਲੱਗਦਾ। ਆਹ ਆਹ ਤਾਂ ਚਾਚੇ ਖਾਤਰ ਲਿਆ ਮੈਂ,
ਤੇ ਆ ਲੈ ਕੇ ਆਏ ਆ ਜੀ ਸ਼ਨੀਵਾਰ ਵਾਲੇ ਮੇਰੇ ਡੈਡੀ ਵਾਸਤੇ ਕੱਪੜੇ,
ਚਾਚੇ ਨੂੰ, ਡੈਡੀ ਪਾਪੇ ਖਾਤਰ, ਉੱਤੇ ਖਾਤਰ।
ਤੇ ਉਹਨਾਂ ਦਾ ਕੁੜਤਾ ਪਜਾਮਾ ਇਹ ਸਾਰਾ ਇੱਕੋ ਜਿਹਾ ਆਲ ਓਵਰ, ਤੇ ਇਹਦੇ ਨਾਲ ਮੈਚਿੰਗ ਪਜਾਮਾ, ਤੇ ਇਹਦੇ ਨਾਲ ਹੈਗਾ ਨੀਲਾ ਪਜਾਮਾ।
ਪੂਰਾ ਹੈਵੀ ਹੈ, ਵਧੀਆ ਨਰੋਆ ਕੱਪੜਾ ਤੇ ਨੀਲਾ ਪਰਨਾ, ਪੂਰਾ ਘੈਂਟ ਸੈੱਟ ਹੈ।
ਤੇ ਸਾਰੀ ਆਪਾਂ ਪੰਜ ਚੀਜ਼ਾਂ ਦੀ ਰੋਟੀ ਇਕੱਠੀ ਬਣਾ ਕੇ ਖਵਾਉਣਗੇ।
ਕੰਘਾ ਰਹਿ ਗਿਆ ਕੱਲਾ।
ਤੇ ਕੰਘਾ ਆਪਾਂ ਟਾਈਮ ਤੇ ਲੈ ਲਾਂਗੇ, ਪਿੰਡੋਂ ਹੀ ਲੈ ਲਾਂਗੇ।
ਕੰਗਾ ਪੱਲਿਆ ਮੋੜ।
ਇਹਦੇ ਵਿੱਚ ਹੋਣਗੀਆਂ ਚੱਪਲਾਂ,
ਤੇਰਾ ਵੀ ਗਿਫਟ ਹੈ ਅੱਜ। ਆਉਣ
ਆ ਕੀ
ਚੱਪਲ।
ਮਹਿੰਗੇ ਦਿੱਤੇ ਨੇ ਅਮਨ, ਢਾਈ ਸੌ ਰੁਪਏ ਉਹਨਾਂ ਚੱਪਲ।
ਆ ਲੈ ਕੇ ਆਏ ਜੀ ਆਪਦੇ ਵਾਸਤੇ ਚੱਪਲਾਂ, ਕਿਉਂਕਿ ਰੋਟੀ ਖਵਾ ਕੇ ਵੀ ਹਨਾ ਜੁੱਤੀ ਕੁਛ ਵੀ ਪਾ ਲੈਂਦੇ, ਵੀ ਜਿਹੜਾ ਚੀਜ਼ ਪਾ ਕੇ ਹੰਡਣ ਵੀ ਪਾ ਸਕਣ ਹੰਡਣ ਚ।
ਇਹ ਸ਼ੂਗਰ ਕਰਕੇ ਥੋੜ੍ਹੀਆਂ ਜਿਹੀਆਂ ਵਧੀਆ ਲਿਆਂਦੀਆਂ ਨੇ ਬੀਬੀਆਂ ਲੈ ਗਿਆ।
ਤੇ ਇਹ ਚੱਪਲ ਹੀ ਲਿਆਂਦੀ ਅੱਗੇ ਤਾਂ ਹਨਾ, ਕਈ ਵਾਰੀ ਜੁੱਤੀ ਵੀ ਲੈ ਆਉਂਦੇ ਹੈਗੇ ਤੇ ਕਈ ਵਾਰੀ ਚੱਪਲ।
ਚੱਪਲ ਵੀ ਲੋਟ ਆ
ਤੇ ਚੱਲ ਚੱਪਲਾਂ ਪੈ ਜਾਂਦੀਆਂ ਨੇ, ਜੁੱਤੀ ਵਾਲਾ ਟਾਈਮ ਪੈਂਦੀ ਨੀ ਗੀ। ਇਹ ਇੱਕ ਜੋੜਾ ਮੇਰੇ ਵਾਸਤੇ,
ਤੇਰੇ ਵਾਸਤੇ ਲਿਆਉਣੀ ਪੈਂਦਾ।
ਇਹ ਮੇਰੇ ਵਾਸਤੇ। ਮੇਰੀਆਂ ਬਹੁਤ ਜ਼ਿਆਦਾ ਚੱਪਲਾਂ ਟੁੱਟਦੀਆਂ ਗਈਆਂ ਸਾਰਿਆਂ ਤੋਂ ਵੱਧ, ਕਿਉਂਕਿ ਮੈਂ ਚੱਪਲ ਜਮੇ ਨਹੀਂ ਲਾਉਂਦੀ ਪੈਰਾਂ 'ਚ।
ਆ ਡੈਡੀ ਨੇ
ਅੱਜ ਦਵਿੰਦਰ ਜੋਤ ਬਹੁਤ ਖੁਸ਼ ਹੈ।
ਤਾਂ
ਦਵਿੰਦਰ, ਅੱਜ ਬੋਲ ਕੇ ਦਿਖਾ ਦੇ YouTube ਤੇ ਮੂਹਰੇ ਵੀ ਅੱਜ ਮੈਂ ਵਧੀਆ
ਆ ਡੈਡੀ ਨੇ ਮੇਰੇ ਵਾਸਤੇ ਲਿਆਤਾ ਜੈਕਟ।
ਤੇ ਇੱਕ
ਡੀਜੇ ਨਹੀਂ, ਡੀਜੇ
ਡੀਜੇ।
ਡੀਜੇ ਕੀ ਹੁੰਦਾ ਡੀਜੇ?
ਡੀਜੇ।
ਡੀਜੇ ਲਿਆਂਦਾ।
ਤੇ ਆਹ ਪਤਾ ਨਹੀਂ ਜੀ, ਮੈਨੂੰ ਨਹੀਂ ਪਤਾ ਇਹ ਕੀ ਸਮਾਨ ਹੈਗਾ।
ਆ ਡੈਡੀ ਕਰ
ਇਹ ਲੈ ਇਹ ਲਾਈਟ
ਆਹ ਲੈ
ਕਰ ਦੇ ਬੋਰਡ ਦੀ ਥੱਲੇ
ਹੈਗੀ,
ਕੇ ਆਂਦੇ ਹੈਗੇ।
ਕਰੂ ਇਹ।
ਇਹ ਐ ਘੁੰਮੂਗੀ ਜਾ ਇੱਧਰ ਉੱਧਰ
ਤੇ ਇਹ ਕਹਿੰਦੇ ਕਹਿੰਦੇ ਜਦੋਂ ਸਵੇਰੇ ਨਾ ਅਸੀਂ ਚਾਰ ਵਜੇ ਉੱਠ ਕੇ ਉਧਰ ਕਹਿੰਦੇ ਗੁਰਬਾਣੀ ਲਾ ਕੇ ਵੀ ਉਹ ਕਰਿਆ ਕਰਾਂਗੇ, ਧਾਰਾਂ ਕੱਢਿਆ ਕਰਾਂਗੇ, ਵੀ ਉਧਰ ਜੀ ਲੱਗਿਆ ਰਹਿੰਦਾ ਘੰਟਾ ਦੋ ਘੰਟੇ ਜਿਹੜੇ ਲੱਗਦੇ ਹੈਗੇ।
ਵੀ। ਜਦੋਂ ਮੈਂ ਉੱਠਦਾ ਚਾਰ ਵਜੇ ਵਗ ਜਾਣਾ ਬਾਹਰਲੇ ਘਰੇ, ਜਦੋਂ ਵੀ ਸਵੇਰੇ ਗੁਰਬਾਣੀ ਚੱਲਦੀ, ਦਿਨੇ ਕੋਈ ਮਾੜਾ ਮੋਟਾ ਹੋਰ ਗੀਤ ਸੰਗੀਤ ਲੱਗ ਜਾਂਦਾ, ਵੀ ਜੀ ਲੱਗਿਆ ਰਿਹਾ ਕਰੂਗਾ।
ਤੇ ਆਹ ਬੋਰੀ, ਆਹ ਬੋਰੀ 'ਚ ਦੇਖਦੇ ਆਪਾਂ ਕੀ ਕੁਛ ਹੈਗਾ ਹਲੇ।
ਸਾਰਾ ਕੁਝ ਕੱਢ ਕੇ ਦੇਖੀ
ਬੋਰੀ 'ਚ ਬੋਰੀ ਵੀ ਭਰ ਲਿਆਂਦੀ ਸਮਾਨ ਵਾਲੇ,
ਬਹੁਤ ਹੀ ਥੋੜੇ ਥੋੜੇ ਸਮਾਨ ਨਾਲ। ਇਹ ਤਾਂ ਬਸ ਇਹ ਤਾਂ ਮੇਰੇ ਬੈਂਕ ਦੀਆਂ ਕਾਪੀਆਂ ਨੇ,
ਇਹ 'ਚ ਸਮਾਨ
ਮੁੱਕਦਾ ਹੀ ਨਹੀਂ ਇਹ ਤਾਂ
ਬੈਂਕ ਦੀਆਂ ਕਾਪੀਆਂ ਨੇ।
ਤੇ
ਕਬੀਲਦਾਰੀ ਭਾਈ।
ਨਾਲੇ ਵੀ ਇੱਕ ਚੀਜ਼ ਨਹੀਂ ਗਲਤ ਲੈਂਦੇ, ਸਾਰੀ ਕਬੀਲਦਾਰੀ ਵਾਲੇ ਲੈਂਦੇ।
ਨਾਲੇ ਜੀ
ਆ ਲਿਆਂਦੇ ਜੀ ਸੇਬ, ਫਰੂਟ ਸੇਬ
ਫਰੂਟ।
ਫਰੂਟ ਸੇਵਾ ਬਹੁਤ ਵਧੀਆ ਅੱਜ ਮਿਲੇ ਨੇਗੇ, ਡੇਢ ਕਿਲੋ ਸੌ ਦੇ।
ਵਾਲਾ ਸੇਬ ਫਰੂਟ। ਕੱਲ ਅਸੀਂ ਗਏ ਸੀਗੇ ਧਨੌਲੇ ਵੀ ਦਵਾਈ ਲੈਣ, ਤੇ ਉੱਥੇ ਨਾ ਕਹਿੰਦੇ ਕਹਿੰਦੇ ਵੀ ਸੌ ਰੁਪਏ ਕਿੱਲੋ ਆਂਗੇ, ਅਸੀਂ ਉਹ ਲੈ ਲਏ ਸਸਤੇ ਕਰਕੇ ਛੋਟੇ ਛੋਟੇ।
ਕੱਲ ਠੱਗੀ ਹੋ ਗਈ, ਅੱਜ ਤਾਂ ਬਹੁਤ ਟੌਪ ਦੇ ਨੇ, ਸੌ ਦੇ ਦੋ ਕਿਲੋ।
ਉਹ ਜਦੋਂ ਨਾ ਅਸੀਂ ਵਿੱਚੋਂ ਉਹ ਕਰ ਕੱਟ ਕੇ ਵੇਖੇ, ਕੱਟ ਕੇ ਖਾਣ ਲੱਗੇ, ਸਾਰੇ ਵਿੱਚੋਂ ਕਾਣੇ, ਉੱਤੋਂ ਪੂਰੇ ਸਾਫ਼ ਜਮਾ ਕਾਣੇ, ਇੱਕ ਵੀ
ਮੈਂ ਤਾਂ ਐਂ ਖਾ ਗਿਆ।
ਅੱਜ ਦੇਖੀ
ਸੇਬ ਵਧੀਆ ਨਹੀਂ ਸੀ। ਅੱਜ ਤਾਂ ਬਹੁਤ ਵਧੀਆ, ਲਿਫਾਫੇ ਦੀ ਗੰਢ ਨਹੀਂ ਖੋਲੀ ਮੈਂ ਤਾਂ।
ਤੇ ਨਾਲੇ ਜੀ ਡੈਡੀ ਕੁਲਚੇ ਲਿਆਏ ਨਾਲ।
ਦੇਖੋ ਜੀ, ਇੱਕ ਸੇਬ ਨਾਲ ਹੀ ਰੱਜ ਜੂ ਬੰਦਾ।
ਅੱਜ ਟੌਪ ਦਾ ਸੌ ਹੈ। ਹੱਥ ਨਾਲ ਚੀਰ ਕੇ ਦੇ ਦੀ ਰੋਟੀ ਨਾਲ। ਚੰਗਾ ਚੰਗੋ ਚੰਗੋ ਕਹੀਂ ਚੰਗੋ।
ਓਕੇ ਓਕੇ। ਤੇ ਇਧਰ ਪਹਿਲੇ ਲਿਆਂਦੀਆਂ ਸਬਜ਼ੀਆਂ, ਵੈਸੇ ਤਾਂ ਕੱਲ ਵੀ ਮੰਗਵਾ ਲਈਆਂ ਸੀਗੀਆਂ ਮੈਂ, ਸੁੱਕੀਆਂ ਸੁੱਕੀਆਂ ਸਬਜ਼ੀ ਦਾਲਾਂ ਮੰਗਵਾ ਲਈਆਂ ਸੀਗੀਆਂ, ਅੱਜ ਸਬਜ਼ੀ ਲਿਆਂਦੀ ਹੈਗੀ।
ਅਮਨ, ਮਟਰਾਂ ਦੇ ਦੋ ਪੈਕਟ ਪਏ ਨੇ ਫਰਿੱਜ 'ਚ।
ਆਪਾਂ ਹੁਣ ਇਹਨਾਂ ਨੂੰ ਖੋਲਦੇ ਨਹੀਂ।
ਹਫ਼ਤੇ ਦਸ ਦਿਨਾਂ ਦੀ ਦਾਲ ਰੋਟੀ ਜਾਂ ਸਬਜ਼ੀ ਦਾ ਪ੍ਰਬੰਧ ਕਰਿਆ ਪਿਆ।
ਤੇ ਇੱਕ ਤਾਂ ਗੋਭੀ ਦੀ ਲਿਆਂਦੀ ਹੈਗੀ, ਗੋਭੀ ਲੈਤੀ ਹੈਗੀ। ਇਹਦੇ ਚ ਕੀ ਹੈ?
ਭਿੰਡੀ, ਟਮਾਟਰ, ਹਰੀ ਮਿਰਚ
ਫਰਿੱਜ ਚ ਐਂ ਲਾ ਦਾਂਗੇ।
ਇੱਧਰ ਨੇ ਛੋਲੇ,
ਕੱਢ ਕੇ ਰੱਖੀ, ਇਹਨੂੰ ਖਰਾਬ ਹੋ ਜਾਣਗੀਆਂ।
ਇਹ ਚ ਭਿੰਡੀਆਂ ਹੈਗੀਆਂ ਜੀ ਭਾਈ ਦੀਆਂ।
ਛੋਲੇ ਰਿੱਝੇ ਪਏ ਨੇ, ਉਹਨਾਂ ਨੂੰ ਲਾਵਾਂਗੇ ਤੜਕਾ।
ਅੱਜ ਆਪਾਂ ਕਾਲੇ ਛੋਲਿਆਂ ਦੀ ਬਣਾਵਾਂਗੇ ਦਾਲ।
ਮੰਮਾ ਕੱਲੂ।
ਮੰਮੀ, ਤੜਕਾ ਵਧੀਆ ਤੂੰ ਲਾ ਲਈ ਅੱਜ।
ਤੇ ਇਹਨੂੰ ਆਪਾਂ ਏਸੀ ਵਾਲੇ ਕਮਰੇ 'ਚ ਧਰ ਦਾਂਗੇ, ਫਰਿੱਜ 'ਚ ਵੀ ਆਪਣੇ ਥਾਂ ਨਹੀਂ ਹੈਗਾ ਟਿਕਣ ਵਾਸਤੇ, ਕਿਉਂਕਿ ਸਮਾਨ ਨਾ ਉਹ ਵੀ ਪੂਰਾ ਭਰਿਆ ਰਹਿੰਦਾ ਹੈਗਾ।
ਇਹਨੂੰ ਲਿਫਾਫੇ ਚੋਂ ਬਾਹਰੇ ਕੱਢ ਦੋ ਜੀ। ਅਮਨ,
ਤੇ ਏਸੀ ਵਾਲਾ ਕਮਰਾ ਸਾਡਾ ਠੰਡਾ ਹੀ ਰਹਿੰਦਾ, ਇੱਥੇ ਹੀ ਰੱਖਾਂਗੇ ਸਮਾਨ ਅਸੀਂ, ਆਲੂ ਉਲੂ ਇੱਥੇ ਹੀ ਰੱਖ ਲੈਂਦੇ ਆ। ਦੇਖੋ ਭਾਈ,
ਅਮਨ, ਇਹਨੂੰ ਲਿਫਾਫੇ ਚੋਂ ਬਾਹਰੇ ਕੱਢ ਦੇ ਉੱਪਰ ਹਾਂ, ਨਹੀਂ ਤਾਂ ਖਰਾਬ ਹੋ ਜੂ।
ਲਿਫਾਫੇ 'ਚ ਬਾਹਰ ਕੱਢ ਕੇ ਇੱਥੇ ਰੱਖ ਦਾਂਗੇ, ਤੇ ਜਾਂ ਇੱਕ ਟੋਕਰੀ ਵਿੱਚ ਪਾ ਕੇ ਉਹ ਸਾਈਡ ਤੇ ਧਰ ਦਾਂਗੇ, ਕਿਉਂਕਿ ਨਾਲੇ ਫਿਰ ਹਨਾ ਦੀਂਦਾ ਨਹੀਂਗਾ ਕੁਛ ਆਏਗਾ ਤਾਂ।
ਲਿਫਾਫੇ 'ਚ ਗਰਮ ਟੋਕਰੀ 'ਚ ਰੱਖ ਦੇ। ਜਿਹੜੀ ਤੈਨੂੰ ਉਹ ਚੀਜ਼ ਦਿਖਾਈ ਤੀ ਕੱਲ ਅਮਨ, ਤੈਨੂੰ ਜਿਹੜੀ ਕੱਲ ਉਹ ਦਿਖਾਈ ਤੀ ਰਾਤ ਨੂੰ ਤੈਨੂੰ,
ਉਹ ਤਾਂ ਮਹਿੰਗੀ ਆ, ਹਲੇ ਅਸੀਂ ਮਹਿੰਗਾ ਸਮਾਨ ਨਹੀਂ ਲਾਉਂਦੇ।
ਨਹੀਂ ਉਹ 'ਚ ਨਾ ਤਿੰਨ ਚੀਜ਼ਾਂ ਟਿਕਦੀਆਂ ਨੇ ਬੀਬੀ, ਐ ਤਿੰਨ ਨਹੀਂ ਆ ਸਬਜ਼ੀ ਆਣੀ ਗੰਢਾ।
ਬਸ ਇੰਨਾ ਹੀ ਸਮਾਨ ਆ ਜੀ। ਤੇ ਆਹ ਬੀ ਲਿਆਂਦੇ ਹੈਗੇ, ਕਾਹਦੇ ਹੈਗੇ ਇਹ?
ਇਹ ਸ਼ਲਗਮ ਲਿਆਂਦੇ ਨੇ, ਫਿਰ ਮਿਸਤਰੀ ਲੱਗੂਗਾ।
ਸਲਗਮ।
ਸਲਗਮਾਂ ਦੇ ਹੈਗੇ।
ਮਿਸਤਰੀ ਲੱਗੂ ਸਲਗਮ ਤੇ ਚੱਪਣ ਕੱਦੂ
ਹਾਂ,
ਤਾਂ ਹੋ ਜੂ ਹੁਣ ਇੱਥੇ।
ਚੱਪਣ ਕੱਦੂ ਤੇ ਸਗਮਲ।
ਕਾਸੇ ਬਿਨਾਂ ਨੀ ਸਰਦਾ, ਦਾਲਾਂ ਦੇ ਭਾਅ ਵੀ ਅਸਮਾਨੀ ਚੜ ਗਏ ਤੇ ਸਬਜ਼ੀ ਦਾ ਹੁਣ ਪੁੱਛੀ ਨਾ ਕੁਛ।
ਇਹ ਪਾਲਕ, ਸੂੰਗਰੇ,
ਇਹ ਪਾਲਕ ਹੈਗਾ ਜੀ।
ਤੇ ਕੋਈ ਲੈਣ ਦੀ ਹੋਈ ਨਹੀਂ ਸਬਜ਼ੀ ਤਾਂ ਗਵਾਰੇ ਫਲੀਆਂ ਕਹਿੰਦੇ ਬਹੁਤ ਮਹਿੰਗੀਆਂ ਹੋ ਰਹੀਆਂ।
ਤੇ ਆਹ ਸੂੰਗਰੇ, ਸੂੰਗਰੇ ਕਹਿੰਦੇ ਹੁੰਦੇ ਆ।
ਸਾਗ ਸਾਗਮਲ।
ਅੱਛਾ, ਸਗਮਲਾਂ ਦੇ ਵੀ ਇਹ ਜਿਹਾ ਹੁੰਦਾ।
ਹੂੰ
ਆਹ ਸਗਮਲ ਆ ਤੇ ਆਹ ਚੱਪਣ ਕੱਦੂਆਂ ਦੇ ਵੀ ਵੇਖੋ ਜੀ। ਚੱਪਣ ਕੱਦੂ ਤਾਂ ਵਾਧੂ ਹੀ ਲੱਗਦੇ ਹੁੰਦੇ ਆ ਦੇਸ ਦੇ।
ਵਾਧੂ ਨਹੀਂ ਅੱਜ ਕੱਲ੍ਹ ਦੇ, ਹੁਣ ਮੂਹਰੇ ਲੱਗਣੇ, ਹੁਣ ਦੇ ਲਾਏ ਹੋਏ ਉਹ ਸਾਰਾ ਸਿਆਲ ਲੱਗੀ ਜਾਂਦੇ ਨੇ।
ਰੋਜ਼ ਜੀ ਬਹੁਤ ਖਰਚਾ ਹੋ ਜਾਂਦਾ, ਬਹੁਤ ਜ਼ਿਆਦੇ।
ਹੋਰ ਪੰਜ ਹਜ਼ਾਰ ਰੁਪਏ ਲੱਗ ਗਿਆ ਅੱਜ ਥੋੜੇ ਥੋੜੇ ਨਾਲ।
ਕੱਲ ਕੱਲ ਜਵਾਕਾਂ ਦੀ ਫੀਸ ਭਰੀ ਹੈਗੀ
ਕੱਲ ਚਾਲੀ ਗਿਆ, ਬਿਆਲੀ ਹਜ਼ਾਰ ਭਰ ਕੇ ਆਇਆ ਜਵਾਕਾਂ ਦਾ ਬਿਆਲੀ।
ਬਿਆਲੀ ਹਜ਼ਾਰ ਰੁਪਏ ਫੀਸ ਦਾ, ਤੇ ਬਾਕੀ ਜਿਹੜੀਆਂ ਸੁੱਕੀਆਂ ਦਾਲਾਂ ਸਬਜ਼ੀਆਂ ਤੇ ਕੁਛ ਸਾਰਾ ਦਿਨ ਚੱਲਤ ਰਹਿੰਦੀ ਹੈਗੀ।
ਪੈਸਾ ਬਣਦਾ ਹੈ ਨਹੀਂ ਕਿਤੋਂ। ਤੇਰਾਂ ਹਜ਼ਾਰ ਦੀ ਫੀਡ ਆ ਗਈ।
ਪਹਿਲਾਂ ਸਾਡੀ ਮੋਟਰ ਤੇ ਇੰਨਾ ਖਰਚਾ ਹੋ ਗਿਆ, ਉਹ ਖਾਮਖਾ ਹੀ ਐਵੇਂ ਇੰਨੇ ਪੈਸੇ ਉਹਤੇ ਲੱਗ ਗਏ।
ਹੋਰ ਹੁਣ ਪੈਸੇ ਚੜ ਗਏ ਆੜਤੀ ਦੇ,
ਉਹ ਜਦੋਂ ਕੱਢੀ ਨਹੀਂ ਤਾਂ ਸਾਡੇ ਕੋਲ ਪੈਸੇ ਬਚਤ ਵੀ ਹੋ ਜਾਂਦੇ। ਉਹ ਮੋਟਰ ਜਿਹੜੀ ਸੀ ਪਾਉਣੀ ਸੀਗੀ ਬੋਰ ਕਰਕੇ, ਉਹ ਮੋਟਰ ਵੀ ਸਾਡੀ ਮੱਚੀ ਗਈ, ਨਿਕਲ ਗਈ।
ਆੜਤੀ ਦੇ ਚੜ ਗਏ।
ਸਾਨੂੰ ਤਾਂ ਐ ਸੀ ਵੀ ਚੱਲੂਗੀ, ਤੇ ਜਦੋਂ ਕਢਾ ਕੇ ਪੱਚੀ ਸੌ ਰੁਪਏ ਦੇ ਕੇ ਕਢਾਈ ਮੋਟਰ, ਤੇ ਜਦੋਂ ਪਾਈ ਉਹ ਚੱਲੀ ਹੋਈ ਨਹੀਂ, ਫਿਰ ਵੀ ਨਵੀਂ ਲਿਆ ਕੇ ਪਾਈ ਅਸੀਂ।
ਇਹ ਰੁੱਤ ਚ ਪੈਸੇ ਵੀ ਨਹੀਂ ਹੁੰਦੇ,
ਸਾਰਾ ਕੁਝ ਹੁਣ ਵਧੀਆ, ਮੋਟਰ ਦਾ ਤਾਂ ਅਸੀਂ ਸਾਰਾ ਕੰਮ ਕਲੀਅਰ ਕਰਾਤਾ। ਤੇ ਇੰਨੀ ਇੱਕ ਗੱਲ ਹੈ ਜੀ। ਹੁਣ ਆਪਾਂ ਮੈਂ ਬਣਾਉਣੀ ਦਾਲ ਸਬਜ਼ੀ ਆਪਦੀ, ਨਾਲੇ ਬੱਚਿਆਂ ਦੀਆਂ ਧੋਣੀਆਂ ਵਰਦੀਆਂ। ਹੁਣ ਇਹ ਹੁਣ ਇਹ ਕਰਨਗੇ ਆਪਦਾ ਸੰਨੀ ਸੱਪਾ।
ਇਹ ਕੱਖ ਵੀ ਨਹੀਂ ਪਾਇਆ ਅੱਜ। ਚੱਲ ਜੋ ਤੈਨੂੰ ਫਿੱਟ ਕਰ ਪਏ ਕਰੀਏ ਕੱਖ ਦਾ।
ਠੀਕ ਹੈ ਜੀ।
ਸਾਡੂ ਸਾਹਿਬ ਆਏ ਨੇ ਮੇਰੇ। ਸਾਡੂ ਸਾਹਿਬ ਨੇ ਪਲਾਟ 'ਚ ਪਾਣੀ ਵੜ ਗਿਆ, ਪਾਣੀ ਕਢਾਉਣਾਗਾ
ਪਾਣੀ ਫੜ ਕੇ।
ਤੜਕੇ। ਸਾਡੂ ਸਾਹਿਬ ਆਪਾਂ ਉਹ ਕਰਾਂਗੇ, ਤੜਕੇ ਬੰਦਾ ਪੁੱਛ ਕੇ ਕਢਾ ਦਾਂਗੇ ਉਹਨੂੰ। ਤੇਰੇ ਡੈਡੀ ਨੂੰ ਕਹਿ ਦੀ, ਕਹਿੰਦੇ ਤੜਕੇ ਬੰਦਾ ਪੁੱਛੂਗਾ ਕਿਤੇ ਹਰਖ ਜਿਓ ਮੇਰੇ ਨਾਲ।
ਠੀਕ ਹੈ।
ਅਜੇ ਉਹ ਤੇਰਾ ਫੋਨ ਵੱਜਦਾ ਸੀ, ਮੈਂ ਉਧਰ ਧਾਰਾਂ ਚੋਣ ਗਿਆ ਹੋਇਆ ਸੀਗਾ, ਧਾਰਾਂ ਚੋਣ ਗਿਆ ਸੀ।
ਧਾਰ ਚ ਆਉਣਾ ਅੱਜ ਕਿਤੇ ਧਾਰ ਚ
ਹਾਂ ਜੋ ਤਮਾਸੜ ਜੀ ਆਏ ਤੇਰੇ, ਇਹਨੂੰ ਘੁੱਟ ਠੰਡੇ ਦੁੱਧ ਨੂੰ ਉੱਧਰ ਹੀ ਲਿਆ ਦਿਓ।
ਠੰਡਾ ਦੁੱਧ ਲੈਣਾ?
ਨਾ ਬਸ ਮੈਂ ਰੋਟੀ ਖਾ ਕੇ ਆਇਆ।
ਰੋਟੀ ਖਾ ਕੇ ਆਇਆ ਇੰਨਾ।